ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦੀ ਜੋ ਵਿਚਾਰ ਹੈ, ਜੋ ਆਪਾਂ ਸ਼ਬਦ ਦੀ ਵਿਚਾਰ ਕਰਨ ਜਾ ਰਹੇ ਹਾਂ, ਭਾਵ ਆਪਾਂ ਸੰਗਤ ਵੀ ਕਰ ਰਹੇ ਹਾਂ। ਵਿਚਾਰ ਹੈ ਕਿ ਮਾਟੀ ਏਕ ਸਗਲ ਸੰਸਾਰਾ। ਕੀ ਵਿਚਾਰ ਹੈ? ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੇ ਘੁਮਿਆਰਾ। ਬਹੁ ਬਿਧ ਭਾਂਡੇ ਘੜੇ ਘੁਮਿਆਰਾ। ਇਹ ਅੱਜ ਆਪਣਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮੁੱਖ ਟੌਪਿਕ ਹੈ। ਭਾਵ ਇਹ ਸਾਰਾ ਸੰਸਾਰ ਹੈ, ਪਰਮ ਪਿਤਾ ਪਰਮਾਤਮਾ ਨੇ ਆਪਣੀ ਹੀ ਜੋਤ ਤੋਂ ਬਣਾਇਆ ਹੋਇਆ ਹੈ। ਇਹ ਜੋ ਅੱਜ ਦਾ ਮੁੱਖ ਵਿਚਾਰ ਆ। ਆਓ ਆਪਾਂ ਵਿਚਾਰਾ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੇਰਾ ਮਾਲਕ ਸਾਨੂੰ ਅੱਜ ਸਮਝਾਉਣਾ ਕਰ ਰਹੇ ਨੇ ਕਿ ਭਾਈ ਇਹ ਸੰਸਾਰ ਹੈ ਨਾ, ਬੜਾ ਝਮੇਲਿਆਂ 'ਚ ਪਿਆ ਹੈ। ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦਾ ਜ਼ਰੂਰ ਆ, ਲੇਕਿਨ ਮੰਨ ਕੇ ਖੁਸ਼ ਨਹੀਂ। ਜੋ ਅੱਜ ਸ਼ਬਦ ਰਾਗ ਭੈਰੋ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਜੋ ਸਾਨੂੰ ਸਮਝਾਉਣਾ ਕਰ ਰਹੇ ਨੇ ਕਿ ਹਕੀਕਤ ਆ ਗੁਰੂ ਪਿਆਰਿਓ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ, ਉਹ ਸੱਚ ਹੈ, ਉਹ ਅੱਜ ਹੋ ਵੀ ਰਿਹਾ ਹੈ। ਔਰ ਇਹ ਤੋਂ ਆਪਾਂ ਨੂੰ ਗੁਰੂ ਪਿਆਰਿਓ ਬਹੁਤ ਦੂਰ ਕੀਤਾ ਹੈ। ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਰਾ ਜਿਹੜਾ ਉਪਦੇਸ਼ ਹੈ, ਚੌ ਵਰਨਾਂ ਕੋ ਜੋ ਉਪਦੇਸ਼ ਹੈ, ਜੋ ਉਹਨਾਂ ਨੇ ਯਾਤਰਾ ਕਰਕੇ ਇਹ ਉਪਦੇਸ਼ ਦਿੱਤਾ ਹੈ, ਇਹਨਾਂ ਚੋਂ ਕੱਢਿਆ ਸੀ ਸਾਨੂੰ।
ਹੁਣ ਕੱਢਿਆ ਕਿੱਥੋਂ ਆ ਸਾਨੂੰ, ਪਹਿਲਾਂ ਆਪਾਂ ਉਹ ਵੀ ਵਿਚਾਰ ਕਰ ਲਈਏ। ਸਤਿਗੁਰ ਫਰਮਾਨ ਕਰ ਰਹੇ ਨੇ ਕਿ ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਗੁਰੂ ਸਾਹਿਬ ਕਹਿ ਰਹੇ ਨੇ ਕਿ ਭਲਿਆ, ਤੂੰ ਕੋਈ ਸੰਸਾਰ ਦੇ ਵਿੱਚ ਕੀ ਵੰਡੀਆਂ ਪਾਈਆਂ ਨੇ? ਕਿ ਆਪਾਂ ਜਿਹੜੀ ਪਹਿਲੀ ਪੰਕਤੀ ਲੈਤੀ ਹੈ ਨਾ ਜੋ ਆਪਾਂ, ਉਹ 'ਤੇ ਵੀ ਵਿਚਾਰ ਆਪਾਂ ਬਹੁਤ ਜ਼ਰੂਰੀ ਹੈ, ਉਹ ਮੇਨ ਹੈ ਸਾਡਾ। ਸਤਿਗੁਰ ਜੋ ਫਰਮਾਨ ਕਰ ਰਹੇ ਨੇ ਕਿ ਭਾਈ ਜਾਤ ਦਾ ਤੂੰ ਮਾਣ ਨਾ ਕਰਿਆ ਕਰ, ਪਰ ਸਾਡੇ ਤੋਂ ਜਾਂਦੀ ਨਹੀਂ ਹੈ। ਅਸੀਂ ਤਾਂ ਨਾਂ ਦੇ ਅੱਗੇ ਕੋਈ ਨਾ ਕੋਈ ਟਾਈਟਲ ਲਾ ਦਿੰਦੇ ਹਾਂ। ਇਹਦਾ ਮਤਲਬ ਅਸੀਂ ਇੱਥੇ ਫਸੇ ਪਏ ਹਾਂ। ਚਾਹੇ ਕੋਈ ਕਿੱਡਾ ਵੀ ਵੱਡਾ ਕੋਈ ਪ੍ਰਚਾਰਕ ਆ, ਗਿਆਨੀ ਆ, ਜਿਹਨੇ ਜਾਤ ਤੇ ਜਾਤ ਲਾਤੀ ਅੱਗੇ, ਟਾਈਟਲ ਲਾਤਾ ਅੱਗੇ, ਉਹ ਤ੍ਰੈ ਗੁਣਾਂ ਦੇ ਵਿੱਚ, ਮਾਇਆ ਦੇ ਜਾਲ ਦੇ ਵਿੱਚ, ਕਾਲ ਦੀ ਪਕੜ ਦੇ ਅੰਦਰ ਹੈ। ਇਹ ਸਾਫ਼ ਸਾਫ਼ ਤੁਹਾਨੂੰ ਗੁਰਬਾਣੀ ਕਹਿ ਰਹੀ ਹੈ। ਹੁਣ ਗੁਰਬਾਣੀ ਪਿਤਾ ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਭਾਈ ਕਿ ਇਹ ਤੂੰ ਜਾਤ ਪਾਤ ਦਾ ਸਹਾਰਾ ਨਾ ਲੈ। ਭਾਵ ਇੱਕ ਮੰਨ ਲਓ ਕੋਈ ਗ੍ਰੰਥੀ ਸਿੰਘ ਹੈ, ਕੋਈ ਗਿਆਨੀ ਹੈ, ਕੋਈ ਬ੍ਰਾਹਮਣ ਹੈ, ਜਿਹਨੂੰ ਆਪਾਂ ਖਾਸ ਕਰਕੇ ਸੰਸਾਰ ਦੇ ਵਿੱਚ ਉੱਚਾ ਮੰਨਦੇ ਹਾਂ। ਪਰ ਗੁਰੂ ਸਾਹਿਬ ਨਹੀਂ ਮੰਨਦੇ। ਗੁਰੂ ਸਾਹਿਬ ਕਹਿ ਰਹੇ ਉੱਚਾ ਉਹ ਹੈ, ਉਹ ਮਨੁੱਖ ਬ੍ਰਾਹਮਣ, ਉਹ ਪੁਜਾਰੀ ਹੈ, ਉਹ ਗਿਆਨੀ ਹੈ, ਉਹ ਗਿਆਨਵਾਨ ਹੈ। ਕਿਹੜਾ? ਜਿਹੜਾ ਬੰਦਾ, ਜਿਹੜਾ ਮਨੁੱਖ ਪਰਮਾਤਮਾ ਦੇ ਨਾਲ, ਜਿਹੜੇ ਮਨੁੱਖ ਦੀ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਈ ਹੈ, ਗੁਰਬਾਣੀ ਪਿਤਾ ਪਰਮਾਤਮਾ ਉਹ 'ਤੇ ਮੋਹਰ ਲਾ ਰਹੇ ਨੇ ਕਿ ਮੇਰੇ ਜਿਹੜਾ ਨਜ਼ਦੀਕ ਹੈ, ਜਿਹੜਾ ਮੇਰੀ ਗੱਲ ਮੰਨਦਾ, ਜਿਹੜਾ ਗੁਰਬਾਣੀ ਨੂੰ ਪੜ੍ਹ ਕੇ ਸਮਝਦਾ ਹੈ ਔਰ ਗੱਲ ਮੰਨ ਕੇ ਮੈਂ ਉਸੇ ਨੂੰ ਬ੍ਰਾਹਮਣ ਮੰਨਦਾ, ਉਹੀ ਗਿਆਨੀ ਹੈ, ਉਹੀ ਮੇਰੇ ਵਾਸਤੇ ਸਭ ਕੁਛ ਹੈ। ਕੌਣ? ਜੋ ਪੰਕਤੀ ਚੱਲ ਰਹੀ ਨਾ, ਬ੍ਰਹਮ ਬਿੰਦੇ ਸੋ ਬ੍ਰਾਹਮਣ ਸੋਈ, ਸੋ ਬ੍ਰਾਹਮਣ ਸੋ ਬ੍ਰਾਹਮਣ ਹੋਈ। ਇਹ ਕੀ ਹੈ? ਇਹ ਪਿਤਾ ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਮੈਂ ਉਹਨੂੰ ਮੰਨਦਾ, ਬਾਕੀ ਮੈਨੂੰ ਮੇਰੇ ਤੋਂ ਕੋਈ, ਸਾਰਾ ਸੰਸਾਰ ਚੱਲ ਰਿਹਾ, ਫਿਰ ਰਿਹਾ, ਕਰ ਰਿਹਾ ਆਪਣੇ ਕੰਮ ਧੰਦੇ, ਮੈਨੂੰ ਕੋਈ ਮਤਲਬ ਨਹੀਂ। ਮੈਨੂੰ ਸਿਰਫ ਇੱਕ ਮਤਲਬ ਹੈ, ਜਿਹੜਾ ਮੇਰੀ ਗੱਲ ਮੰਨਦਾ, ਜਿਹੜੀ ਮੇਰੀ ਵਿਚਾਰਧਾਰਾ ਦੇ ਅੰਦਰ ਅੰਦਰ ਆਉਂਦਾ ਹੈ, ਜਿਹੜਾ ਮੇਰੀ ਗੱਲ ਮੰਨਦਾ।
ਮੰਨ ਕੇ ਉਹ 'ਤੇ ਪਹਿਰਾ ਦਿੰਦਾ ਹੈ ਔਰ ਹੁਕਮ ਮੰਨਦਾ ਹੈ, ਉਹੀ ਬ੍ਰਾਹਮਣ ਹੈ, ਉਹੀ ਗਿਆਨੀ ਹੈ, ਉਹੀ ਬੁੱਧੀਮਾਨ ਜੀਵ ਹੈ ਉਸੇ ਨੂੰ। ਤਾਂ ਆਪਾਂ ਨੂੰ ਗੁਰੂ ਪਿਆਰਿਓ ਹਰ ਜਗ੍ਹਾ ਪੰਕਤੀਆਂ ਸਮਝਾ ਰਹੀਆਂ ਨੇ। ਇੱਕ ਪਾਸੇ ਆਪਾਂ ਆਸਾ ਜੀ ਦੀ ਵਾਰ ਦੀ ਬਾਣੀ ਦੀ ਗੱਲ ਕਰ ਲਈਏ ਤੇ ਆਸਾ ਮਹੱਲਾ ਪਹਿਲਾ ਦੇ ਅੰਦਰ ਵੀ ਗੁਰੂ ਸਾਹਿਬ ਕਹਿ ਰਹੇ ਨੇ, ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਿਮਹਿ। ਹੇ ਭਲਿਆ, ਇਹ ਸਰੀਰ ਛੱਡ ਕੇ ਜਿੱਥੇ ਤੂੰ ਜਾਣਾ ਹੈ, ਜਿੱਥੇ ਸਰੀਰ ਛੱਡ ਕੇ ਤੂੰ ਜਾਣਾ ਹੈ, ਭਾਵ ਉੱਥੇ ਊਚ ਨੀਚ ਤਾਂ ਹੈ ਹੀ ਨਹੀਂ ਕੁਛ। ਉਹ ਤਾਂ ਰੱਬ ਦੀ ਦਰਗਾਹ ਦੇ ਵਿੱਚ ਊਚ ਨੀਚ ਹੈ ਹੀ ਨਹੀਂ ਉੱਥੇ। ਅੱਗੇ ਜਾਤ ਨਾ ਜੋਰ ਹੈ, ਅੱਗੇ ਕਹਿੰਦਾ ਤੇਰਾ ਨਾ ਤਾਂ ਤੇਰਾ ਜ਼ੋਰ ਚੱਲੇ, ਨਾ ਤੇਰਾ ਚੌਧਰਪਨ ਚੱਲੇ, ਨਾ ਤੇਰੀ ਜਾਤ ਚੱਲੇ। ਉੱਥੇ ਤਾਂ ਸਿਰਫ ਨਿਬੇੜਾ ਹੈ, ਸੱਚ ਦਾ ਹੈ। ਉੱਥੇ ਸੱਚੇ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜੱਜ ਮਾਲਿਆ। ਉੱਥੇ ਜਿਹੜੇ ਖਰੇ ਖੋਟੇ, ਜਿਹੜੇ ਆ ਜਾਤਾਂ ਪਾਤਾਂ ਵਾਲੇ, ਸਾਰਿਆਂ ਨੂੰ ਅੱਡ ਮਾਰਨਾ ਕੱਢ ਕੇ, ਉੱਥੇ ਤਾਂ ਸਿਰਫ ਬਸ ਇੱਕੋ ਹੀ ਗੱਲ ਚੱਲਣੀ ਹੈ ਗੁਰੂ ਪਿਆਰਿਓ। ਕਿਹੜੀ? ਜਿਹੜਾ ਪਿਤਾ ਪਰਮਾਤਮਾ ਦੀ ਇੱਥੇ ਗੱਲ ਮੰਨ ਕੇ ਗਿਆ ਮਨੁੱਖ, ਜਿਹੜੇ ਬੰਦੇ ਨੇ ਇੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਬੂਝਿਆ ਹੈ, ਸਮਝਿਆ ਹੈ, ਖੋਜਿਆ ਹੈ ਔਰ ਉਹ 'ਤੇ ਚੱਲਣ ਦੀ ਕੋਸ਼ਿਸ਼ ਕੀਤੀ ਹੈ ਔਰ ਚੱਲਿਆ ਹੈ। ਹੁਣ ਗੁਰੂ ਪਿਆਰਿਓ, ਅੱਗੇ ਜੋ ਆਪਾਂ ਮੇਨ ਜੋ ਪੁਆਇੰਟ ਫਸਟਲੀ ਲੈਤਾ ਸੀਗਾ ਕਿ ਮਾਟੀ ਏਕ ਸਗਲ ਸੰਸਾਰਾ। ਕਹਿੰਦਾ ਕਿ ਬਈ ਇਹ ਸੰਸਾਰ ਸਾਰਾ ਪ੍ਰਮਾਤਮਾ ਦੇ ਹੀ ਜੋਤ ਹੈ, ਠੀਕ ਹੈ। ਔਰ ਇਹਦਾ ਜਿਹੜਾ ਹੈ ਕੋਈ ਵੀ, ਜਿਵੇਂ ਇੱਕ ਘੁਮਿਆਰ ਇੱਕ ਮੱਟੀ ਨੂੰ ਗੁੰਦ ਕੇ ਭਾਂਡੇ ਤਿਆਰ ਕਰਦਾ ਹੈ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸੋਧਾ ਲਾਉਂਦਾ ਹੈ, ਨਰਮ ਕਰਦਾ ਹੈ, ਨਰਮ ਕਰਕੇ ਪਿਆਰ ਨਾਲ ਫਿਰ ਥਾਪਾ ਮਾਰ ਕੇ ਉਹਨੂੰ ਥੱਪ ਥੱਪ ਕਰਕੇ ਫਿਰ ਬੜਾ ਸੋਹਣਾ ਭਾਂਡਾ ਤਿਆਰ ਕਰਦਾ ਹੈ, ਰੰਗ ਭਰਦਾ ਹੈ ਉਹ 'ਚ। ਇੱਕ ਉਹਦੀ ਉਦਾਹਰਨ ਦਿੱਤੀ ਹੈ ਪਿਤਾ ਪਰਮਾਤਮਾ ਨੇ ਕਿ ਇਸ ਤਰ੍ਹਾਂ ਇੱਕ ਸੰਸਾਰ, ਇੱਕ ਜੀਵ ਇਹ ਪਰਮਾਤਮਾ ਵੱਲੋਂ ਤਿਆਰ ਕੀਤਾ ਗਿਆ ਹੈ। ਕਿਵੇਂ ਤਿਆਰ ਕੀਤਾ? ਪੰਚ ਤੱਤ ਮਿਲ ਦੇਹੀ ਕਾ ਆਕਾਰਾ। ਕੀ ਕਹਿ ਰਿਹਾ? ਪੰਚ ਤੱਤ ਮਿਲ ਦੇਹੀ ਕਾ ਆਕਾਰਾ। ਕਹਿੰਦਾ ਇਹ ਪੰਚ ਤੱਤਾਂ ਦਾ ਮਿਲ ਕੇ ਇੱਕ ਸਰੀਰ ਭਾਵ ਤਿਆਰ ਕੀਤਾ ਹੈ ਇਹ ਬੰਦੇ ਦਾ।
ਕਹਿੰਦਾ ਤੂੰ ਕਿਉਂ ਐਵੇਂ ਘੱਟ ਵੱਧ ਦੀਆਂ ਕੋਈ ਐਵੇਂ ਵੱਟਾਂ ਪਾਈ ਜਾਂਦਾ, ਵਿਚਾਰਾਂ ਕਰਦਾ ਰਹਿੰਦਾ, ਘੱਟ ਵੱਧ ਕੋ ਕਰੇ ਵਿਚਾਰਾ। ਕਹਿੰਦਾ ਕੋਈ ਇਹਨਾਂ ਨੂੰ ਕੁਛ ਆਖਦਾ ਹੈ, ਕੋਈ ਕੁਛ ਆਖਦਾ ਹੈ, ਪਰ ਇਹ ਜਿਹੜਾ ਤੱਤ ਨੇ ਇਹਨਾਂ ਦਾ ਬਣਿਆ ਹੋਇਆ ਹੈ, ਆਖਰ ਇਹ ਤੱਤ ਜਦੋਂ ਇਹ ਸਰੀਰ ਛੱਡ ਕੇ ਜਾਏਗਾ, ਜਿਹੜਾ ਇਹਦੇ ਵਿੱਚ ਸਵਾਸਾ ਪੂੰਜੀ ਚੱਲ ਰਿਹਾ ਹੈ, ਸਵਾਸ ਜਦੋਂ ਖਤਮ ਹੋ ਜਾਣਗੇ, ਫਿਰ ਇਹ ਜਿਹੜਾ ਇੱਥੇ ਵੰਡੀਆਂ ਕਿੱਥੇ ਜਾਣਗੀਆਂ? ਦੇਖੋ ਗੁਰੂ ਪਿਆਰੇ, ਥੋੜ੍ਹੀ ਵਿਚਾਰ ਕਰਨ ਵਾਲੀ ਗੱਲ ਹੈ ਕਿ ਗੁਰੂ ਨਾਨਕ ਸਾਹਿਬ ਜੋ ਆਪਾਂ ਨੂੰ ਸਮਝਾ ਰਹੇ ਨੇ, ਕਹਿਤ ਨਾਨਕ ਇਹ ਹਰ ਜੀਉ ਕਰਮ ਬੰਧ ਹੋਈ। ਕਹਿੰਦਾ ਇਹ ਕਰਮ ਆ, ਭਾਵ ਜਿਹੜੇ ਸਾਡੇ ਕਰਮਾਂ ਅਨੁਸਾਰ, ਭਾਵ ਇਹ ਜੀਵ ਤਾਂ ਦੇਖੋ ਸਰੀਰ ਤਾਂ ਆਪਾਂ ਇੱਕ ਜਿਹੜੇ ਪੰਜ ਤੱਤ ਸਾਰਿਆਂ 'ਚ ਨੇ, ਸਾਰਿਆਂ 'ਚ ਪੰਜ ਤੱਤ ਨੇ। ਭਾਵ ਜਿਹੜਾ ਸੂਦਰ, ਜਿਹੜਾ ਵੈਸ, ਇਹ ਹੁਣ ਜਿਵੇਂ ਕੋਈ ਕੰਮ ਕਰਨ ਲੱਗ ਗਿਆ, ਜਿਵੇਂ ਕਿ ਜਿਹੜੇ ਹਿਸਾਬ ਨਾਲ ਜਿਹਨੂੰ ਕੋਈ ਕੰਮ ਮਿਲ ਗਿਆ, ਇਹ ਬਹੁਤ ਲੰਬੀ ਅੱਗੇ ਦੀ ਗਾਥਾ ਹੈ, ਉਸ ਹਿਸਾਬ ਨਾਲ ਆਪਾਂ ਉਹਨੂੰ ਪੁਕਾਰਨ ਲੱਗ ਗਏ। ਠੀਕ ਆ, ਕੰਮਾਂ ਦੇ ਅਨੁਸਾਰ ਅਸੀਂ ਆਪਣਾ ਧੰਦਿਆਂ ਦੇ ਅਨੁਸਾਰ ਸਾਨੂੰ ਸਾਡੀ ਜਾਣ ਪਛਾਣ ਹੋ ਗਈ, ਪਰ ਨਫ਼ਰਤ ਨਾ ਕਰ। ਗੁਰੂ ਸਾਹਿਬ ਦਾ ਇੱਕੋ ਹੀ ਕਹਿਣਾ ਕਿ ਤੂੰ ਨਫ਼ਰਤ ਨਾ ਕਰ ਕਿਸੇ ਤੋਂ, ਕਿਤੇ ਵੈਰ ਵਿਰੋਧ ਨਾ ਕਰ, ਈਰਖਾ ਨਾ ਕਰ। ਮੇਨ ਗੱਲ ਇਹ ਹੈ, ਗੁਰੂ ਪਿਆਰੇ, ਬਾਣੀ ਸਾਨੂੰ ਇਹ ਸਮਝਾਉਂਦੀ ਹੈ ਕਿ ਕਿਸੇ ਨਾਲ ਨਫ਼ਰਤ ਈਰਖਾ ਬਿਲਕੁਲ ਨਾ ਕਰ, ਬਿਲਕੁਲ ਨਫ਼ਰਤ ਈਰਖਾ ਨਾ ਕਰ। ਸਤਿਗੁਰ ਫਰਮਾਇਆ ਕਿ ਤੇਰੀ ਇੱਥੇ ਸੰਸਾਰ ਤੇ ਕਿਸੇ ਨੇ ਮੁਕਤੀ ਨਹੀਂ ਕਰਨੀ, ਜਿੰਨੇ ਮਰਜ਼ੀ ਤੂੰ ਵੰਡੀਆਂ ਪਾ ਲਾ, ਜੋ ਵੀ ਨਫ਼ਰਤ ਕਰ ਲਾ, ਜੋ ਵੀ ਕਰ ਲਾ, ਪਰ ਗੁਰੂ ਸਾਹਿਬ ਤਾਂ ਮਨ੍ਹਾ ਕਰ ਰਹੇ ਨਾ। ਕਹਿੰਦਾ ਤੇਰੀ ਜਿਹੜਾ ਤੇਰਾ ਇਹ ਆਧਾਰ ਆ, ਜਿਹੜਾ ਆਧਾਰ, ਗੁਰੂ ਸਾਹਿਬ ਆਧਾਰ ਕਹਿ ਰਹੇ ਨੇ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਕਹਿੰਦੇ ਤੇਰੀ ਮੁਕਤੀ ਇਸ ਮੇਰੇ ਮਾਲਕ ਨੇ ਕਰਨੀ ਆ, ਔਰ ਤੂੰ ਮਾਲਕ ਕੋਲ ਪਹੁੰਚ ਨਹੀਂ ਪਾਏਗਾ। ਕਿਉਂ? ਜੇ ਵੰਡੀਆਂ 'ਚ ਪਿਆ ਰਿਹਾ। ਜਿੱਥੇ ਮੁਕਤੀ ਹੋਣੀ ਆ, ਹੁਣ ਮਾਲਕ ਕਿੱਥੇ ਆ? ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬੈਠੇ ਨੇ। ਇਹਨੂੰ ਅਸੀਂ ਪੜ੍ਹਾਂਗੇ, ਸਮਝਾਂਗੇ, ਬੁੱਝਾਂਗੇ, ਤਾਂ ਇਹਨੇ ਸਾਡੀ ਬਾਂਹ ਫੜ ਕੇ ਅੱਗੇ ਉਹ ਪਰਮ ਪਿਤਾ ਪਰਮਾਤਮਾ ਦਾ ਰਸਤਾ ਦਿਖਾ ਦੇਣਾ ਕਿ ਪੁੱਤਰਾ ਇੱਧਰ ਚਲੇ ਜਾ, ਇੱਥੇ ਤੇਰੀ ਮੁਕਤੀ ਹੋਣੀ ਹੈ। ਇਸੇ ਕਰਕੇ ਗੁਰਬਾਣੀ ਪਿਤਾ ਪਰਮਾਤਮਾ ਫਰਮਾਨ ਕਿ ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਭਾਵ ਹੇ ਬੰਦਿਆ, ਗੁਰੂ ਨੂੰ ਜਿੰਨਾ ਚਿਰ ਤੂੰ ਸਨਮੁਖ ਨਹੀਂ ਹੁੰਦਾ, ਇਹ ਬੰਧਨਾਂ ਤੋਂ, ਸੰਸਾਰ ਦੇ ਬੰਧਨਾਂ ਤੋਂ ਤੇਰੀ ਖਲਾਸੀ ਨਹੀਂ ਹੁੰਦੀ, ਓਨਾ ਚਿਰ ਤੇਰੀ ਮੁਕਤੀ ਨਹੀਂ ਹੋ ਸਕਦੀ, ਓਨਾ ਚਿਰ ਤੂੰ ਮੁਕਤ ਨਹੀਂ ਹੋ ਸਕਦਾ। ਹੁਣ ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਮੁਕਤ ਕਾਹ ਤੋਂ ਹੋਣਾ ਸੀ। ਮੁਕਤ ਹੋਣਾ ਹੈ ਗੁਰੂ ਪਿਆਰਿਓ ਅਸੀਂ ਜਨਮ ਮਰਨ ਤੋਂ, ਅਸੀਂ ਜੂਨੀਆਂ ਤੋਂ। ਕਿਉਂ ਸਾਨੂੰ ਜੂਨੀਆਂ ਚੋਂ ਮੇਰੇ ਮਾਲਕ ਨੇ ਕੱਢਿਆ, ਜੂਨੀਆਂ ਤੋਂ ਅਸੀਂ ਮੁਕਤ ਹੋਣਾ। ਤੇ ਇਹ ਵਿਚਾਰਾਂ ਸਮਝਣ ਦੀ ਲੋੜ ਆ ਗੁਰੂ ਪਿਆਰੇ। ਜ਼ਿਆਦਾ ਲੰਮੀ ਆਪਾਂ ਵੀਡੀਓ ਨਹੀਂ ਪਾਉਣੀ, ਕਿਉਂਕਿ ਸਾਨੂੰ ਥੋੜ੍ਹੀ ਥੋੜ੍ਹੀ ਸਮਝ ਆ ਜੇ ਇਹੀ ਬਹੁਤ ਆ। ਏਕ ਸ਼ਬਦ ਮੇਰੇ ਪ੍ਰਾਣ ਵਸਤਾ, ਬਹੁੜ ਜਨਮ ਨਾ ਆਵਾਂ। ਕਿੱਡੀ ਵੱਡੀ ਗੱਲ ਆ, ਇਹੀ ਸਮਝ ਆ। ਤਾਂ ਗੁਰੂ ਪਿਆਰਿਓ, ਮੇਰਾ ਮਾਲਕ ਕਿਰਪਾ ਕਰੇ, ਇੱਥੋਂ ਤੱਕ ਹੀ ਆਪਾਂ ਵਿਚਾਰਾਂ ਨੂੰ ਜੋ ਕਥਾ ਵਿਚਾਰਾਂ ਕਰ ਰਹੇ ਹਾਂ, ਇੱਥੋਂ ਤੱਕ ਮੇਰਾ ਮਾਲਕ ਸਾਡੀ ਪੜ੍ਹੀ ਸੁਣੀ ਬਾਣੀ ਲੇਖੇ ਲਾਵੇ, ਸੰਗਤ ਕੀਤੀ ਲੇਖੇ ਲਾਵੇ, ਭੁੱਲਾਂ ਚੁੱਕਾਂ ਮੇਰਾ ਮਾਲਕ ਮਾਫ ਕਰੇ ਜੀ। ਸੰਗਤ ਬਖਸ਼ਣ ਵਾਲਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।